ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਂਗੇ ਭੈਣਾਂ ਦੀ ਡਿਮਾਂਡ ਤੇ ਆਫਰ ਲਗਾਈ ਹੈਗੀ ਸਾਰੇ ਸੂਟਾਂ ਤੇ, ਤੇ ਇਹ ਵੀ ਮਤਲਬ ਕਾਫੀ ਸਾਰੇ ਭੈਣਾਂ ਦੇ ਮੈਸੇਜ ਆ ਰਹੇ ਸੀਗੇ, ਤਾਂ ਆਪਾਂ ਡਿਸਕਾਊਂਟ ਤੇ ਇਹ ਸੂਟ ਨੇਗੇ ਜਿਹੜੇ ਲਗਾਏ ਨੇਗੇ। ਤੇ ਉਹ ਕਹਿ ਰਹੇ ਸੀ ਵੀ ਅਸੀਂ ਜਿਹੜੇ ਸੂਟ ਨੇਗੇ ਤੁਹਾਡੇ ਤੋਂ ਲੈਣੇ ਨੇ, ਪਲੀਜ਼ ਹਨਾ ਲੈਸ ਤੇ ਸੂਟ ਨੇਗੇ ਜਿਹੜੇ ਜਰੂਰ ਹਨਾ ਸਾਡੇ ਲਈ ਲੈ ਕੇ ਆਓ। ਤੇ ਇੰਨੀਆਂ ਭੈਣਾਂ ਆਪਣੇ ਨਾਲ ਜੁੜੀਆਂ ਹੋਈਆਂ ਨੇ ਹਨਾ, ਮੈਨੂੰ ਐ ਹੁੰਦਾ ਵੀ ਕੋਈ ਵੀ ਕਸਟਮਰ ਹੈ ਆਪਣੇ ਕੋਲੋਂ ਵੀ ਆਪਾਂ ਮੁੜਨ ਨਹੀਂ ਦਿੰਦੇ ਹੈਗੇ, ਜਿਵੇਂ ਦੀ ਡਿਮਾਂਡ ਹੁੰਦੀ ਆਪਾਂ ਹਰ ਇੱਕ ਚੀਜ਼ ਹਾਜ਼ਰ ਕਰ ਦਿਆਂਗੇ। ਤੇ ਕੋਈ ਵੀ ਮਤਲਬ ਜਿੱਦਾਂ ਦਾ ਵੀ ਸੂਟ ਅਗਲਾ ਲੈਣਾ ਚਾਹੁੰਦਾ ਹੈਗਾ, ਆਪਾਂ ਕਿਸੇ ਵੀ ਹਾਲਤ ਦੇ ਵਿੱਚ ਹਾਜ਼ਰ ਕਰਦੇ ਹਾਂ। ਜੇ ਕੋਈ ਇੱਕ ਪਰਸੈਂਟ ਨਾ ਹੋਵੇ ਹਨਾ, ਪਿੱਛੋਂ ਸਟਾਕ ਨਾ ਮਿਲੇ, ਉਹ ਆਪਾਂ ਕਹਿ ਨਹੀਂ ਸਕਦੇ ਹੈਗੇ। ਤੇ ਅੱਜ ਜਿਹੜੇ ਸੂਟ ਰਹਿਣਗੇ ਸਾਰੇ ਬ੍ਰਾਂਡ ਦੇ ਨੇਗੇ, ਵਿਦਆਊਟ ਬ੍ਰਾਂਡ ਕੋਈ ਨਹੀਂ ਹੈਗਾ, ਕੋਈ ਰਾਮਟੈਕਸ, ਰੀਵਾ, ਲਵਲੀਨ। ਤੇ ਸਾਰੀ ਜਿਹੜੀ ਕੁਆਲਿਟੀ ਹੈਗੀ ਬਹੁਤ ਜ਼ਿਆਦਾ ਸੋਹਣੀ ਸਟੱਫ ਦੀ ਕੁਆਲਿਟੀ ਹੈਗੀ। ਚਲੋ ਜੀ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਹੈਗਾ ਲਵਲੀਨ ਬ੍ਰਾਂਡ ਦਾ ਸੂਟ ਹੈਗਾ ਤੇ ਬੇਬੀ ਪਿੰਕ ਸੂਟ ਹੈਗਾ। ਜਿੰਨੇ ਵੀ ਅੱਜ ਮੈਂ ਤੁਹਾਨੂੰ ਸੂਟ ਦਿਖਾਉਂਗੀ, ਇਹਨਾਂ ਨਾਲ ਜਿਹੜੇ ਤੁਸੀਂ ਦੁਪੱਟੇ ਲੈਣਾ ਚਾਹੁੰਦੇ ਹੋਗੇ ਉਹ ਤੁਸੀਂ ਲੈ ਸਕਦੇ ਹੋਗੇ ਕੋਟੇ ਦੇ, ਕਿਉਂਕਿ ਕੋਟੇ ਦੇ ਦੁਪੱਟੇ ਨੇਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਇਹਨਾਂ ਸੂਟਾਂ ਨਾਲ। ਕੁਝ ਡਾਈ ਕੀਤੇ ਵੀ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਆਉਂਦੀ ਹੈਗੀ ਸੂਟਾਂ ਦੀ। ਇਸ ਤਰ੍ਹਾਂ ਫਰਸਟ ਸੂਟ ਇਹ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ, ਡਿਜ਼ਾਈਨ, ਕਲਰ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਵਿਦਆਊਟ ਲਾਈਨਿੰਗ ਇਹਨਾਂ ਨੂੰ ਤੁਸੀਂ ਸਟਿਚ ਕਰਵਾਓ। ਜੇ ਤੁਸੀਂ ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋ, ਗਿਫਟ ਵੀ ਕਰ ਸਕਦੇ ਹੋਗੇ। ਜੇ ਤੁਸੀਂ ਇਦਾਂ ਹੀ ਮਤਲਬ ਆਪਦੇ ਲਈ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਦੇ ਲਈ ਵੀ ਇਹ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ। ਤੇ ਬਹੁਤ ਮਤਲਬ ਮੈਂ ਖੁਦ ਹਨਾ ਇਹ ਸੂਟ ਨੇਗੇ ਜਿਹੜੇ ਗਰਮੀਆਂ ਦੇ ਵਿੱਚ ਪਾਏ ਸੀਗੇ। ਪਹਿਲਾਂ ਵੀ ਆਪਾਂ ਇਹ ਸੇਲ ਕੀਤੇ ਨੇ, ਪਹਿਲਾਂ ਕਟਿੰਗ ਕੀਤੇ ਹੋਏ ਸੂਟ ਪਾਏ ਸੀਗੇ। ਇਹ ਆਪਣੇ ਕੋਲੇ ਰੋਲ ਹੈਗਾ ਫੁੱਲ, ਇਹਦੇ ਵਿੱਚ ਤਿੰਨ ਸੂਟ ਅਵੇਲੇਬਲ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਪ੍ਰਾਈਸ ਰਹੂਗਾ ਇੱਕ ਹਜ਼ਾਰ ਪੰਜਾਹ ਇਹਦਾ, ਵਿਦ ਸ਼ਿਪਿੰਗ ਰਹੂਗਾ। ਠੀਕ ਹੈ ਜੀ। ਬਹੁਤ ਸਾਰੇ ਸੂਟ ਨੇਗੇ, ਜਿਵੇਂ ਵੀ ਤੁਹਾਨੂੰ ਪਸੰਦ ਆਇਆ ਉਹੀ ਸੂਟ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਕਾਟਨ ਦਾ ਸੂਟ। ਫਿਲਹਾਲ ਕਿਸੇ ਤੇ ਲਾਈਨਿੰਗ ਨਹੀਂ ਲੱਗਦੀ। ਜੇ ਕੋਈ ਹੈ ਨਾ ਵੀ ਸੀ ਥਰੂ ਹੈ ਸਟੱਫ, ਉਹ ਤੇ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ, ਉਹ ਵੀ ਤੁਸੀਂ ਅੰਡਰ ਸ਼ਰਟ ਵਾਂਗੂ ਬਾਹਾਂ ਤੇ ਛੱਡ ਦਿਓ। ਇਹ ਹੈਗਾ ਗਾ ਰੀਵਾ ਬ੍ਰਾਂਡ ਦਾ ਸੂਟ ਹੈਗਾ ਤੇ ਇਦਾਂ ਹਨਾ ਇਹਦੇ ਨਾਲ ਮੈਚਿੰਗ ਬਾਟਮ ਹੈਗੀ। ਇਸ ਤਰ੍ਹਾਂ ਇਹ ਮੈਚਿੰਗ ਹੈ, ਕੰਟਰਾਸਟ ਹੈ। ਤੁਸੀਂ ਵਰਕ ਕਰਵਾਉਣਾ ਵਰਕ ਕਰਵਾ ਲਓ, ਇਦਾਂ ਹੀ ਮੈਚਿੰਗ ਸੂਟ ਦੇ ਕੋਈ ਡਿਜ਼ਾਈਨ ਹਨਾ, ਤੇ ਬਹੁਤ ਸਾਰੇ ਡਿਜ਼ਾਈਨ ਚੱਲ ਰਹੇ ਨੇਗੇ ਵੀ ਤੁਸੀਂ ਉਸ ਤਰ੍ਹਾਂ ਜਿਹੜਾ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋ। ਇਹਦਾ ਪ੍ਰਾਈਸ ਵੀ ਸੇਮ ਰਹੂਗਾ ਇੱਕ ਹਜ਼ਾਰ। ਤੇ ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇਗੇ। ਪਹਿਲਾਂ ਤੁਸੀਂ ਕਲਰ ਹੈਗਾ ਜਿਹੜਾ ਦੇਖ ਸਕਦੇ ਹੋਗੇ। ਜਲਦੀ ਆਪਣੇ ਸੂਟ ਨੇਗੇ ਜਿਹੜੇ ਬੁੱਕ ਕਰਵਾ ਦਿਓ, ਆਰਡਰ ਨੇਗੇ, ਨਾਲ ਦੀ ਨਾਲ ਪੇਮੈਂਟਾਂ ਕਰ ਦਿਓ ਆਪਣੀਆਂ ਤੇ ਜਲਦੀ ਸੂਟ ਨੇਗੇ ਆਪਣੇ ਆਰਡਰ ਕਰ ਦਿਓ। ਠੀਕ ਹੈ ਜੀ। ਅਗਲਾ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਲੈਮਨ ਤੇ ਓਨੀਅਨ ਸ਼ੇਡ ਦਾ ਇਹ ਪ੍ਰਿੰਟ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਇਹਦੇ ਨਾਲ ਪਲੇਨ ਪਲੇਨ ਲੈਮਨ ਕਲਰ ਦੀ ਬਾਟਮ ਹੈਗੀ। ਠੀਕ ਹੈ ਜੀ, ਇਸ ਤਰ੍ਹਾਂ।
ਦੇਖੋ, ਲੈਮਨ ਕਲਰ ਦੀ ਬਾਟਮ ਹੈਗੀ, ਸੇਮ ਜਿੱਦਾਂ ਕਿ ਇਹਦੇ ਵਿੱਚ ਇਹ ਵਾਲਾ ਕਲਰ ਹੈਗਾ, ਸੇਮ ਇਦਾਂ ਦੀ ਬਾਟਮ ਹੈਗੀ। ਬਹੁਤ ਸੋਹਣਾ ਕੰਟਰਾਸਟ ਹੈ ਵੀ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ, ਇਹ ਤੇ ਹੈ ਨਾ ਵਰਕ ਲਈ ਗਿਆ ਹੋਇਆ ਸੂਟ, ਪੈਚ ਲਗਾ ਕੇ ਆਪਾਂ ਕੰਮ ਕੀਤਾ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਵੀ। ਪ੍ਰਿੰਟ ਦੇਖੋ, ਡਾਰਕ ਸ਼ੇਡ ਹੈਗਾ ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਰੱਖੋ ਤੁਸੀਂ, ਸਿੰਗਲ ਉਹਦਾ ਰੱਖੋ, ਜਿੱਦਾਂ ਮਰਜ਼ੀ ਹਨਾ। ਥੋੜ੍ਹਾ ਜਿਹਾ ਸੂਟ ਹੈ ਜਿਹੜਾ ਸਿਲਾਈ ਤੇ ਵੀ ਡਿਪੈਂਡ ਹੁੰਦਾ ਵੀ ਤੁਸੀਂ ਕਿੱਦਾਂ ਦਾ ਹਨਾ ਉਹ ਕਰਨਾ ਚਾਹੁੰਦੇ, ਲੂਜ ਸਟਾਈਲ ਦੇ ਵਿੱਚ ਪਾਵਾਂ। ਬਾਕੀ ਤੁਹਾਡਾ ਜਿਹੜਾ ਮੇਜ਼ਰਮੈਂਟ ਆਉਂਦਾ ਉਹਦੇ ਵਿੱਚ ਸਾਨੂੰ ਮੈਂਸ਼ਨ ਕਰ ਦਿਆ ਕਰੋ ਵੀ ਇੱਦਾਂ ਸਾਡੀਆਂ ਬਾਹਾਂ ਰੱਖ ਦਿਓ। ਅਸੀਂ ਤਾਂ ਜਿੱਦਾਂ ਤੁਹਾਡਾ ਮਤਲਬ ਮੇਜ਼ਰਮੈਂਟ ਆਉਂਦਾ ਹੈਗਾ ਉਸ ਅਕੋਰਡਿੰਗ ਸਾਰਾ ਨਾਪ ਹੈਗਾ ਰੱਖ ਦਿੰਦੇ ਹਾਂ, ਕਿਉਂਕਿ ਸਾਨੂੰ ਇੱਦਾਂ ਹੁੰਦਾ ਵੀ ਕੋਈ ਉੱਨੀ ਵੀਹ ਦਾ ਫਰਕ ਨਾ ਜਾਵੇ ਕਿਸੇ ਵੀ ਮੇਜ਼ਰਮੈਂਟ ਦੇ ਵਿੱਚ। ਇਹ ਵੀ ਜਿਹੜਾ ਹੈਗਾ ਜੀ ਰੀਵਾ ਬ੍ਰਾਂਡ ਦਾ ਹੈਗਾ, ਪ੍ਰਾਈਸ ਇਹਦਾ ਰਹੇਗਾ ਜੀ ਇੱਕ ਹਜ਼ਾਰ। ਨੈਕਸਟ ਸੂਟ ਆ ਗਿਆ ਜੀ ਲਵਲੀਨ ਦਾ ਆ ਗਿਆ। ਇਹ ਵੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੇ ਕਲਰ ਨੇਗੇ। ਲਓ ਜੀ, ਇਹਦਾ ਪ੍ਰਾਈਸ ਵੀ ਸੇਮ ਰਹੂਗਾ ਇੱਕ ਹਜ਼ਾਰ ਪੰਜਾਹ ਤੇ ਵਿਦ ਸ਼ਿਪਿੰਗ ਸਾਰੇ ਮੈਂ ਤੁਹਾਨੂੰ ਪ੍ਰਾਈਸ ਨੇਗੇ ਜਿਹੜੇ ਦੱਸ ਰਹੀ ਹਾਂ। ਫਿਰ ਇਸ ਤੋਂ ਬਾਅਦ ਆ ਗਿਆ ਜੀ ਔਰਗੈਂਜ਼ਾ ਦਾ, ਸੌਫਟ ਔਰਗੈਂਜ਼ਾ, ਕੋਈ ਹਾਰਡ ਨਹੀਂ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਰਾਮ ਟੈਕਸ ਦਾ ਹੈਗਾ ਤੇ ਪਿਓਰ ਦੇ ਵਿੱਚ ਹੈਗਾ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਬਾਰਾਂ ਸੌ, ਵਿਦ ਸ਼ਿਪਿੰਗ ਰਹੂਗਾ। ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇ ਕਲਰ ਅਵੇਲੇਬਲ। ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਇੰਨੇ ਜ਼ਿਆਦਾ ਸੋਹਣੇ ਸੂਟ ਪਾਉਂਦੇ ਨੇ ਨਾ। ਤੇ ਨੈਕਸਟ ਕਲਰ ਤੁਸੀਂ ਜਿਹੜਾ ਹੈਗਾ ਦੇਖ ਸਕਦੇ ਹੋਗੇ। ਪਹਿਲਾਂ ਅਸੀਂ ਬਹੁਤ ਇਹ ਸੂਟ ਨੇਗੇ ਸਿਲਾਈ ਕਰਕੇ ਭੇਜੇ ਨੇਗੇ ਬਾਹਰ ਤੇ ਬਹੁਤ ਪਸੰਦ ਕੀਤਾ ਸਟੱਫ। ਲਓ ਜੀ, ਇਸ ਤਰ੍ਹਾਂ ਇਹਦੀ ਕੱਪੜਾ ਤੁਸੀਂ ਦੇਖ ਸਕਦੇ ਹੋਗੇ। ਇਹਦੇ ਵਿੱਚ ਹੋਰ ਵੀ ਕਲਰ ਅਵੇਲੇਬਲ ਹੈਗਾ ਗਾ, ਗ੍ਰੀਨ ਸ਼ੇਡ ਹੈ। ਲਓ ਜੀ, ਠੀਕ ਹੈ ਜੀ, ਤਿੰਨ ਕਲਰ ਅਵੇਲੇਬਲ ਹੈਗੇ ਸੀ, ਜੇ ਇੱਕ ਅੱਧਾ ਕੋਈ ਹੋਰ ਹੋਇਆ ਆਪਾਂ ਤੁਹਾਨੂੰ ਸ਼ੋਅ ਕਰ ਦਾਂਗੇ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਫਰੋਜ਼ੀ ਕਲਰ ਦਾ ਪ੍ਰਿੰਟ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਤੇ ਪ੍ਰਾਈਸ ਇਹਦਾ ਹੈਗਾ ਸੀ, ਇਹ ਲਵਲੀਨ ਦਾ ਸੀਗਾ, ਉਹਦਾ ਸਾਢੇ ਬਾਰਾਂ ਸੌ ਸੀਗਾ ਔਰਗੈਂਜ਼ਾ ਦਾ, ਇਹਦਾ ਪ੍ਰਾਈਸ ਇੱਕ ਹਜ਼ਾਰ ਪੰਜਾਹ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹਦਾ ਪ੍ਰਾਈਸ ਵੀ ਤੁਹਾਨੂੰ ਰਹੂਗਾ ਇੱਕ ਹਜ਼ਾਰ ਪੰਜਾਹ ਤੇ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਜਿਹੜੀਆਂ ਭੈਣਾਂ ਮਤਲਬ ਸੋਬਰ ਜਿਹੇ ਕਲਰ ਲਾਈਕ ਕਰਦੀਆਂ ਨੇ ਤਾਂ ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ ਸੂਟ। ਲਓ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ ਤੇ ਇਹਦੇ ਨਾਲ ਦੇ ਵੀ ਸੂਟ ਨੇਗੇ ਰੈਡੀ ਹੋ ਕੇ ਗਏ ਨੇਗੇ। ਇਹ ਜਿਹੜੇ ਸੂਟ ਨੇਗੇ ਸਟਾਈਲ ਹਨਾ, ਜੇ ਤੁਸੀਂ ਸਾਡੇ ਕੋਲ ਸਟਿਚ ਨਹੀਂ ਕਰਵਾਉਣਾ, ਜਿੱਦਾਂ ਕਿ ਇਹਦੇ ਵਿੱਚ ਰਸਟ ਕਲਰ ਦਾ ਹਨਾ ਫਲਾਵਰ ਹੈ, ਇਦਾਂ ਦੀ ਤੁਸੀਂ ਪਲੇਨ ਕੱਪੜਾ ਲੈ ਕੇ ਤੇ ਉਹਦਾ ਕੋਈ ਡਿਜ਼ਾਈਨ ਕਰੋ, ਘੇਰੇ ਤੇ ਕਰੋ, ਬਾਹਾਂ ਤੇ ਕਰੋ। ਸੂਟ ਹੈਗਾ ਆਲ ਓਵਰ ਰੱਖੋ ਤੇ ਨੈਕ ਤੇ ਕਿ ਜਿੱਦਾਂ ਵੀ ਡੋਰੀ ਵਾਲਾ ਡਿਜ਼ਾਈਨ ਅੱਜ ਕੱਲ੍ਹ ਚੱਲ ਰਿਹਾ ਹਨਾ, ਤੁਸੀਂ ਉੱਦਾਂ ਇਹਦਾ ਡਿਜ਼ਾਈਨ ਬਣਾਓ। ਸਾਰੇ ਸੂਟਾਂ ਦੇ ਵਿੱਚ ਤੁਸੀਂ ਇਦਾਂ ਦੇ ਡਿਜ਼ਾਈਨ ਕੋਈ ਵੀ ਲਓਗੇ ਹਨਾ, ਐਵੇਂ ਦੇ ਡਿਜ਼ਾਈਨ ਨੇਗੇ ਜਿਹੜੇ ਬਣਾ ਸਕਦੇ ਹੋਗੇ। ਇਹ ਰਹੂਗਾ ਜੀ ਸਾਈਬਾ ਬ੍ਰਾਂਡ ਦਾ ਪ੍ਰਿੰਟ ਹੈਗਾ, ਸਾਈਬਾ ਦੇ ਸੂਟ ਨੇਗੇ ਤੇ ਇੱਕ ਹਜ਼ਾਰ ਪੰਜਾਹ ਇਹਦਾ ਪ੍ਰਾਈਸ ਹੈ। ਨੈਕਸਟ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ। ਲਓ ਜੀ, ਇਹਦੇ ਨਾਲ ਤੁਸੀਂ ਕੰਟਰਾਸਟ ਦੇ ਵਿੱਚ ਹੈਗਾ ਜਿਹੜਾ ਦੁਪੱਟਾ ਰੱਖ ਸਕਦੇ ਹੋਗੇ, ਜਿਵੇਂ ਕਿ ਪਿੰਕ ਪੀਚ ਜਾਂ ਦੁਪੱਟਾ ਰੱਖ ਸਕਦੇ ਹੋਗੇ ਇਹਦੇ ਨਾਲ, ਇੱਦਾਂ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਜਿਹੜੀ ਮਤਲਬ ਲੈਸ ਹੈਗੀ ਉਹ ਤੁਸੀਂ ਸੂਟ ਨਾਲ ਦੀ ਲਗਾ ਸਕਦੇ ਹੋਗੇ ਇਸ ਤਰ੍ਹਾਂ ਦੀ ਦੁਪੱਟੇ ਦੇ ਉੱਪਰ। ਤੇ ਇਦਾਂ ਸੂਟ ਹੈਗਾ ਜਿਹੜਾ ਇਹ ਕਾਫੀ ਜ਼ਿਆਦਾ ਸੂਟ ਥੋੜ੍ਹਾ ਜਿਹਾ ਨਾ ਡਿਜ਼ਾਈਨ ਬਣਾਓ ਤੇ ਇਹੀ ਸੂਟ ਨੇਗੇ ਜਿਹੜੇ ਇੰਨੇ ਜ਼ਿਆਦਾ ਸੋਹਣੇ ਬਣ ਜਾਣਗੇ ਜਿੰਨੇ ਵੀ ਤੁਸੀਂ ਕਹਿ ਦੋ। ਲਓ ਜੀ, ਜਿਵੇਂ ਕਿ ਇਹਦੇ ਵਿੱਚ ਹੈ ਨਾ ਫਰੋਜ਼ੀ ਸ਼ੇਡ ਆ, ਫਰੋਜ਼ੀ ਸ਼ੇਡ ਦਾ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ। ਉਹ ਕੰਟਰਾਸਟ ਦਾ ਹਮੇਸ਼ਾ ਡਿਜ਼ਾਈਨ ਬਣਾਓ ਕਿਉਂਕਿ ਉਹ ਜ਼ਿਆਦਾ ਸੋਹਣਾ ਲੱਗਦਾ ਹੈਗਾ, ਜ਼ਿਆਦਾ ਸੋਹਣਾ ਉੱਠਦਾ ਹੈਗਾ ਡਿਜ਼ਾਈਨ ਆ ਜਿਹੜਾ। ਲਓ ਜੀ, ਨੈਕਸਟ ਪ੍ਰਿੰਟ ਆ ਗਿਆ, ਲਵਲੀਨ ਦਾ ਪ੍ਰਿੰਟ ਹੈਗਾ। ਇਹਦਾ ਪ੍ਰਾਈਸ ਰਹੂਗਾ ਇੱਕ ਹਜ਼ਾਰ ਪੰਜਾਹ ਪ੍ਰਾਈਸ ਰਹੂਗਾ। ਇਹਦੇ ਨਾਲ ਵੀ ਤੁਸੀਂ ਕੰਟਰਾਸਟ ਦੁਪੱਟਾ ਰੱਖ ਸਕਦੇ ਹੋ, ਇੱਕ ਪੀਸ ਦਾ ਰੱਖ ਸਕਦੇ ਹੋ, ਟਾਈ ਐਂਡ ਡਾਈ ਰੱਖ ਸਕਦੇ ਹੋਗੇ, ਕਿਉਂਕਿ ਇਹਦੇ ਵਿੱਚ ਪਿੰਕ ਤੇ ਗ੍ਰੇ ਦਾ ਕੰਬੀਨੇਸ਼ਨ ਹੈਗਾ ਤਾਂ ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਇੱਦਾਂ ਟਾਈ ਐਂਡ ਡਾਈ ਦੇ ਵਿੱਚ ਹੈਗਾ ਜਿਹੜਾ ਦੁਪੱਟਾ ਹੈਗਾ ਡਾਈ ਹੋਊਗਾ। ਨੈਕਸਟ ਪ੍ਰਿੰਟ ਵੀ ਹੈਗਾ ਗਾ, ਲਵਲੀਨ ਦਾ ਪ੍ਰਿੰਟ ਹੈਗਾ ਇਹ ਵੀ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਡਾਰਕ ਨਾ ਲਾਈਟ ਹੈ ਨਾ, ਦੋਨੋਂ ਡਾਰਕ ਵੀ ਲੈਣਾ ਚਾਹੁੰਦੇ ਨੇ ਉਹ ਵੀ ਲੈ ਸਕਦੇ ਨੇ। ਜਿਹੜਾ ਕੋਈ ਐ ਵੀ ਥੋੜ੍ਹਾ ਅਸੀਂ ਸੋਬਰ ਜਿਹਾ ਪਾਉਣਾ ਉਹ ਵੀ ਕਲਰ ਹੈ, ਕਿਉਂਕਿ ਡਾਰਕ ਲਾਈਟ ਜਿਹਾ ਕਲਰ ਹੈਗਾ ਤੇ ਇਦਾਂ ਨਹੀਂ ਹੈਗਾ ਵੀ ਨਾ ਬਾਹਲਾ ਭੜਕੀਲਾ ਨਾ ਬਾਹਲਾ ਡਲ ਹੈਗਾ। ਜੇ ਕੋਈ ਭੈਣ ਹਨਾ ਦੋ ਸੂਟ ਬਾਏ ਕਰੂਗੀ ਅੱਜ ਵਾਲੀ ਵੀਡੀਓ ਦੇ ਵਿੱਚ ਤਾਂ ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਦਿੱਤਾ ਜਾਊਗਾ। ਜਿਹੜੀ ਭੈਣ ਦੋ ਸੂਟ ਬਾਏ ਕਰੂਗੀ ਤੇ ਉਹਨਾਂ ਲਈ ਡਿਸਕਾਊਂਟ ਜ਼ਰੂਰ ਦਿੱਤਾ ਜਾਊਗਾ। ਕੋਈ ਤਿੰਨ ਲਊਗੀ, ਕੋਈ ਚਾਰ ਲਊਗੀ, ਜ਼ਰੂਰ ਉਹਨਾਂ ਨੂੰ ਲੈਸ ਕੀਤਾ ਜਾਊਗਾ।
ਇਸ ਤੋਂ ਬਾਅਦ ਆ ਗਿਆ ਸੀ ਟੈਬੀ, ਰਾਮਟੈਕਸ ਦੀ ਟੈਬੀ ਹੈਗੀ ਤੇ ਬਹੁਤ ਮਤਲਬ ਜ਼ਿਆਦਾ ਸੋਹਣਾ ਦੇਖੋ ਸੂਟ ਹੈ। ਆਲ ਓਵਰ ਤੁਸੀਂ ਲੈਣਾ ਚਾਹੁੰਦੇ ਹੋਗੇ, ਇਹ ਸਾਢੇ ਬਾਰਾਂ ਸੌ ਇਹਦਾ ਪ੍ਰਾਈਸ ਰਹੂਗਾ। ਇਹਦੇ ਵਿੱਚ ਬਹੁਤ ਸਾਰੇ ਕਲਰ ਨੇਗੇ ਤੇ ਬਹੁਤ ਲਾਈਟ ਵੇਟ ਸਟੱਫ ਹੈਗਾ ਟੈਬੀ ਦਾ ਇਹ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਵੀ ਸ਼ੋ ਕਰ ਦਿੰਨੀ ਹੈਗੀ ਵੀ ਕਿਸ ਤਰ੍ਹਾਂ ਦੇ ਨੇਗੇ। ਨੈਕਸਟ ਕਲਰ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਪ੍ਰਾਈਸ ਇਹਦਾ ਸਾਢੇ ਬਾਰਾਂ ਸੌ। ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇ ਚਾਰ ਕਲਰ ਅਵੇਲੇਬਲ ਨੇਗੇ, ਸਾਢੇ ਬਾਰਾਂ ਸੌ ਤੁਹਾਨੂੰ। ਲਓ ਜੀ, ਲਓ ਜੀ, ਸੂਟ ਸਿਰਫ ਉਹਨਾਂ ਨੂੰ ਮਿਲਣਗੇ ਜਿਨ੍ਹਾਂ ਦੀ ਪੇਮੈਂਟ ਆਊਗੀ। ਇਹ ਨਹੀਂ ਹੈਗਾ ਬੁੱਕ ਕਰਕੇ ਹਨਾ ਵੀ ਤੁਸੀਂ ਤਿੰਨ ਚਾਰ ਦਿਨ ਪੇਮੈਂਟ ਨੂੰ ਬੋਲਣਾ, ਬਾਅਦ ਚੋਂ ਫਿਰ ਤੁਸੀਂ ਪੇਮੈਂਟ ਕਰੋ ਹੀ ਨਾ। ਜਿਹਦੀ ਹਰ ਇੱਕ ਸੂਟ ਇਦਾਂ ਹੀ ਦਿੱਤਾ ਜਾਂਦਾ ਹਰ ਇੱਕ ਵੀਡੀਓ ਦੇ ਵਿੱਚ। ਅਸੀਂ ਇੱਕ ਵਾਰ ਜ਼ਰੂਰ ਮਤਲਬ ਹੈ ਕਿ ਜਿਹੜੀ ਬੁਕਿੰਗ ਕਰਵਾ ਦਿੰਦੇ ਆਂਗੇ, ਕਹਿ ਦਿੰਦੇ ਹਾਂ ਵੀ ਹਾਂ ਜੇ ਤੁਹਾਡੀ ਪੇਮੈਂਟ ਨਹੀਂ ਆਉਂਦੀ ਹੈਗੀ ਦੂਜੇ ਦਿਨ ਤੱਕ ਤਾਂ ਅਸੀਂ ਕੋਈ ਤੁਹਾਡੀ ਬੁਕਿੰਗ ਨਹੀਂ ਰੱਖਦੇ। ਜਿਹੜੀ ਭੈਣ ਨੂੰ ਸੂਟ ਚਾਹੀਦਾ ਹੁੰਦਾ ਅਸੀਂ ਉਹਨੂੰ ਕਹਿ ਦਿੰਦੇ ਹਾਂ ਵੀ ਹਾਂ ਤੁਸੀਂ ਲੈ ਸਕਦੇ ਹੋ। ਲਓ ਜੀ, ਨੈਕਸਟ ਸ਼ੇਡ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈ ਵੀ ਡਾਰਕ। ਲਓ ਜੀ, ਨੈਕਸਟ ਕਲਰ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਪ੍ਰਿੰਟ ਡਿਜ਼ਾਈਨ ਕਾਫੀ ਜ਼ਿਆਦਾ ਸੋਹਣਾ ਹੈ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਨੇਗੇ। ਜੇ ਤੁਸੀਂ ਇਹਨਾਂ ਦੇ ਕੋਰਡ ਸੈੱਟ ਵਗੈਰਾ ਬਣਾਉਣਾ ਚਾਹੁੰਦੇ ਹੋ, ਡਰੈਸਿਸ, ਤਾਂ ਵੀ ਤੁਸੀਂ ਬਣਾ ਸਕਦੇ ਹੋਗੇ। ਨੈਕਸਟ ਪ੍ਰਿੰਟ ਹੈਗਾ ਗਾ ਲਵਲੀਨ ਦਾ ਪ੍ਰਿੰਟ ਹੈਗਾ। ਲਓ ਜੀ, ਇਹਦਾ ਪ੍ਰਾਈਸ ਰਹੂਗਾ ਇੱਕ ਹਜ਼ਾਰ ਪੰਜਾਹ, ਜਿਹੜਾ ਮੈਂ ਇਸ ਤੋਂ ਪਹਿਲਾਂ ਦਿਖਾਇਆ ਉਹਦਾ ਇੱਕ ਹਜ਼ਾਰ ਪੰਜਾਹ। ਤੇ ਬਲੂਬੈਰੀ ਦਾ ਸੂਟ ਹੈਗਾ ਇਸ ਤੋਂ ਬਾਅਦ, ਇਹ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਸਾਢੇ ਅਠਾਰਾਂ ਸੌ ਇਹਦਾ ਪ੍ਰਾਈਸ ਹੈਗਾ ਇਹ ਵਾਲੇ ਸੂਟ ਦਾ। ਬਲੂਬੈਰੀ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਜੇ ਤੁਸੀਂ ਕਹੋਗੇ ਵੀ ਹਾਂਜੀ ਸਾਡਾ ਦੀਦੀ ਦੁਪੱਟਾ ਡਾਈ ਕਰਵਾ ਕੇ ਦੇ ਦਿਓ ਤਾਂ ਦਿੱਤਾ ਜਾਊਗਾ, ਨਹੀਂ ਤੁਸੀਂ ਵਿਦਆਊਟ ਦੁਪੱਟਾ ਵਿਦਆਊਟ ਸਟਿਚਿੰਗ ਸੂਟ ਨੇਗੇ ਜਿੱਥੇ ਮੰਗਵਾਉਣਾ ਚਾਹੁੰਦੇ ਹੋ ਮੰਗਵਾ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ ਤੇ ਵੀਡੀਓ ਪਸੰਦ ਆਈ ਹੋਊ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਇੱਕ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਜੇ ਕੋਈ ਵੀ ਭੈਣ ਦੋ ਜਾਂ ਤਿੰਨ ਜਾਂ ਚਾਰ ਸੂਟ ਲਊਗੀ, ਉਹਨੂੰ ਵੱਧ ਤੋਂ ਵੱਧ ਆਪਾਂ ਡਿਸਕਾਊਂਟ ਦੇਵਾਂਗੇ। ਤੇ ਜੋ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ, ਤੁਸੀਂ ਇੱਕ ਲਓ, ਦੋ ਲਓ, ਕਿਉਂਕਿ ਪ੍ਰਿੰਟ ਡਿਜ਼ਾਈਨ ਸਾਰੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕਰਤੇ। ਪਲੀਜ਼ ਫੋਟੋ ਲਈ ਨਾ ਕਿਹੋ, ਮੇਰੀ ਰਿਕੁਐਸਟ ਹੈ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ ਜਿੰਨੀ ਚੀਜ਼ ਹੈ ਨਾ ਵੀਡੀਓ ਦੇ ਵਿੱਚ ਕਲੀਅਰ ਹੁੰਦੀ ਹੈਗੀ ਓਨਾ ਹੈ ਨਾ ਫੋਟੋ ਤੇ ਨਹੀਂ ਪਤਾ ਲੱਗਦਾ ਹੈਗਾ। ਜਿਵੇਂ ਕਿ ਆਹ ਸੂਟ ਹੈਗਾ, ਇਹ ਸਾਰਾ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪ੍ਰੋਪਰ ਹੈ ਨਾ ਪ੍ਰਿੰਟ, ਸਾਰਾ ਡਿਜ਼ਾਈਨ, ਕਲਰ ਹੈ ਨਾ ਸੇਮ ਮੇਰੇ ਮੇਰੇ ਫੋਨ ਦੇ ਕੈਮਰੇ 'ਚ ਬਿਲਕੁਲ ਪਰਫੈਕਟ ਆ ਰਿਹਾ ਹੈਗਾ। ਜੇ ਤੁਹਾਡੇ 'ਚ ਉੱਨੀ ਵੀਹ ਦਾ ਫਰਕ ਪੈ ਰਿਹਾ ਉਹ ਆਪਾਂ ਕਹਿ ਨਹੀਂ ਸਕਦੇ। ਕਈ ਵਾਰ ਮੈਂ ਵੀ ਉਲਝ ਜਾਂਦੀ ਹਾਂ ਜਦੋਂ ਮੈਨੂੰ ਸਕਰੀਨਸ਼ਾਟ ਆਉਂਦੇ ਨੇ, ਕਈ ਵਾਰ ਕਿਸੇ ਭੈਣ ਦੇ ਫੋਨ 'ਚ ਡਾਰਕ ਵਾਲੇ ਹੁੰਦੇ ਨੇ, ਲਾਈਟ ਵਾਲੇ ਹੁੰਦੇ ਨੇ ਨਾ।
ਇੱਦਾਂ ਤੁਹਾਡੇ ਕੋਲੇ ਕਲਰ ਦਾ ਜਿਹੜਾ ਫਰਕ ਪੈ ਸਕਦਾ। ਅੱਜ ਵਾਲੇ ਸੂਟ ਨੇਗੇ ਸਾਰੇ ਡਿਸਕਾਊਂਟ ਨੇ, ਡਿਸਕਾਊਂਟ ਤੇ ਨੇਗੇ, ਭੈਣਾਂ ਦੀ ਡਿਮਾਂਡ ਤੇ ਸੀਗੀ ਅੱਜ ਵਾਲੀ ਵੀਡੀਓ ਸਪੈਸ਼ਲ, ਹਨਾ। ਤੇ ਤੁਸੀਂ ਸਾਰੇ ਇੰਨਾ ਪਿਆਰ ਕਰਦੇ ਹੋਗੇ, ਹਨਾ, ਤੇ ਮੈਨੂੰ ਵੀ ਇਹ ਸੀਗਾ ਕਿਉਂਕਿ ਮੈਨੂੰ ਬਾਰ-ਬਾਰ ਮੈਸੇਜ ਆ ਰਹੇ ਸੀਗੇ ਵੀ ਆਪਾਂ ਵੀ ਹਾਂ ਵੀ ਇੰਨੇ ਆਪਣੇ ਨਾਲ ਕਸਟਮਰ ਜੁੜੇ ਹੋਏ ਨੇ, ਇੰਨੀਆਂ ਭੈਣਾਂ ਜੁੜੀਆਂ ਹੋਈਆਂ ਨੇ, ਆਪਾਂ ਕੁਛ ਨਾ ਕੁਛ ਉਹਨਾਂ ਲਈ ਲੈਸ ਤੇ ਆਪਾਂ ਲੈ ਕੇ ਆਈਏ। ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।